ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਆਪਾਂ ਪਹਿਲਾਂ ਗੱਲ ਕਰਨੀ ਆ ਹੜ੍ਹਾਂ ਦੀ, ਜਿੱਥੇ ਹੜ੍ਹਾਂ ਨੇ ਲੋਕਾਂ ਦੀ ਜ਼ਿੰਦਗੀ ਜਿਹੜੀ ਆ ਉਹ ਤਬਾਹ ਕਰ ਦਿੱਤੀ ਆ। ਲੋਕ ਸੋਚਾਂ 'ਚ ਪਏ ਹੋਏ ਆ ਵੀ ਹੁਣ ਸਾਡਾ ਬਣੇਗਾ ਕੀ, ਕਿਉਂਕਿ ਇਹ ਹੜ੍ਹ ਪਹਿਲੀ ਵਾਰੀ ਨਹੀਂ ਆਏ, ਆਏ ਸਾਲ ਹੀ ਇਹ ਹੜ੍ਹ ਜਿਹੜੇ ਆ ਇਹ ਇਦਾਂ ਦੀ ਤਬਾਹੀ ਮਚਾਉਂਦੇ ਆ। ਲੋਕਾਂ ਦੀ ਫਸਲ ਜਿਹੜੀ ਆ ਉਹ ਖਰਾਬ ਹੋ ਜਾਂਦੀ ਆ, ਉਹਨਾਂ ਦਾ ਘਰਾਂ ਦਾ ਨੁਕਸਾਨ ਹੁੰਦਾ, ਜਾਨਵਰ ਜਿਹੜੇ ਆ ਉਹ ਮਰ ਜਾਂਦੇ ਆ। ਪਰ ਸਵਾਲ ਇੱਥੇ ਇਹ ਆ ਵੀ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਮੌਕੇ ਦੀ ਸਰਕਾਰ ਜ਼ਿੰਮੇਵਾਰ ਹੈ, ਕੇਂਦਰ ਦੀ ਸਰਕਾਰ ਜ਼ਿੰਮੇਵਾਰ ਹੈ, ਜਾਂ ਫਿਰ ਕੇਵਲ ਸਿਆਸਤ ਜਿਹੜੀ ਆ, ਇੱਕ ਦੂਜੇ ਨੂੰ ਟਿੱਚਰਾਂ ਕਰ ਲਈਆਂ, ਇੱਕ ਦੂਜੇ ਦੀ ਨਿੰਦਿਆ ਕਰ ਲਈ, ਇੱਕ ਦੂਜੇ ਦੀਆਂ ਗਲਤੀਆਂ ਕਰ ਲਈਆਂ? ਕਿਉਂਕਿ ਇੱਕ ਦੂਜੇ ਨੂੰ ਜਦੋਂ ਇਹ ਇਲਜ਼ਾਮ ਤਰਾਸ਼ੀ ਕਰਦੇ ਆ ਤੇ ਲਗਭਗ ਸਾਰੀਆਂ ਪਾਰਟੀਆਂ ਨੇ punjab ਦੇ ਵਿੱਚ ਸੱਤਾ ਹੰਢਾਈ ਹੋਈ ਹੈ। ਇੱਥੇ ਤੁਹਾਡੇ ਤੋਂ ਸਮਝਦੇ ਆ। ਦੂਜਾ ਸਵਾਲ ਇਹ ਆ ਡੱਲਾ ਸਾਹਿਬ ਵੀ giani harpreet singh ਹੋਣਾਂ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਆ ਵੀ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਣ ਲਈ ਤਿਆਰ ਆ। ਤੇ ਸਵਾਲ ਇਹ ਹੈ ਵੀ ਜੇ ਅਕਾਲ ਤਖਤ ਸਾਹਿਬ giani ਜੀ ਪੇਸ਼ ਹੁੰਦੇ ਆ, ਇਹਨਾਂ ਨੂੰ ਤਨਖਾਹ ਲੱਗਦੀ ਹੈ, ਤਾਂ ਫਿਰ ਕੀ ਸਥਿਤੀ ਬਣਦੀ ਆ, ਕੀ ਸਪਸ਼ਟੀਕਰਨ ਜਿਹੜਾ ਉਹ ਦਿੱਤਾ ਜਾਏਗਾ? ਕਿਉਂਕਿ ਸਪਸ਼ਟੀਕਰਨ ਤਾਂ ਪਹਿਲੇ ਦਿਨ ਤੋਂ ਦੇ ਹੀ ਰਹੇ ਆ ਵੈਸੇ, ਜਦੋਂ ਚੰਦੂ ਮਾਜਰਾ ਸਾਹਿਬ ਦਾ ਉਹ ਬਿਆਨ ਆਇਆ ਸੀਗਾ। ਪਰ ਇਹ ਸਥਿਤੀ ਹੁਣ ਕਿੱਧਰ ਜਾ ਰਹੀ ਹੈ, panthak ਸਿਆਸਤ ਕੀ ਮੋੜ ਕੱਟੇਗੀ, ਤੁਹਾਤੋਂ ਇਹ ਵੀ ਸਮਝਦੇ ਆ। ਪਰ ਸਭ ਤੋਂ ਪਹਿਲਾਂ ਡੱਲਾ ਸਾਹਿਬ, ਇਹ ਜਿਹੜੀ ਹੜ੍ਹਾਂ ਦੇ ਉੱਤੇ ਸਿਆਸਤ ਹੋ ਰਹੀ ਹੈ, ਇਹ ਤੋਂ ਨਿਜਾਤ ਮਿਲੇਗੀ ਜਾਂ ਜਦੋਂ ਵੀ ਹੜ੍ਹ ਆਇਆ ਕਰਨਗੇ ਸਿਆਸਤ ਹੋਇਆ ਕਰੇਗੀ, ਲੋਕ ਵਿਚਾਰੇ ਆਪੇ ਹੀ ਜਿੱਦਾਂ ਲੱਗੇ ਹੋਏ ਆ ਬੰਨ ਬਣਾਉਣ, ਆਪੇ ਹੀ ਉਹ ਆਪਣਾ ਵੇਲਾ ਸਾਰਿਆ ਕਰਨਗੇ?
ਨਹੀਂ ਦੇਖੋ, ਹੜ੍ਹਾਂ ਦੇ ਉੱਤੇ ਸਿਆਸਤ ਤਾਂ ਕੋਈ ਨਵੀਂ ਗੱਲ ਨਹੀਂ ਹੈ ਔਰ ਅੱਜ punjab ਦੀ ਸਥਿਤੀ ਹੜ੍ਹਾਂ ਦੇ ਮਾਮਲੇ ਦੇ ਵਿੱਚ ਭਾਵੇਂ ਅਸੀਂ ਵੇਖਦੇ ਹਾਂ ਬਿਆਸ ਦਰਿਆ ਹੈ, ਭਾਵੇਂ ਰਾਵੀ ਦਰਿਆ ਹੈ, ਦੋਵੇਂ ਬਹੁਤ ਉੱਪਰ ਚੱਲ ਰਹੇ ਨੇ ਔਰ ਜਿਹੜਾ ਪਾਣੀ ਹੈ ਸਾਡੇ ਘੱਟੋ ਘੱਟ ਪੰਜ ਛੇ ਜ਼ਿਲ੍ਹੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਵੀ ਹੈ, ਅਸੀਂ
ਤਰਨਤਾਰਨ ਹੈ, ਫਾਜ਼ਿਲਕਾ, ਫਾਜ਼ਿਲਕਾ,
ਫਾਜ਼ਿਲਕਾ, ਜਿਹੜੇ ਬਿਆਸ ਔਰ ਰਾਵੀ ਦਰਿਆ ਦੇ ਆਲੇ ਦੁਆਲੇ ਦੇ ਜ਼ਿਲ੍ਹੇ ਨੇ, ਇਹ ਸਭ ਤੋਂ ਵੱਧ ਹੜ੍ਹ ਪ੍ਰਭਾਵਿਤ ਨੇ। ਔਰ ਸੁੱਖ ਵਾਲੀ ਗੱਲ ਇਹ ਹੈ ਕਿ ਅੱਜ punjab ਦੇ ਕਈ ਹਿੱਸਿਆਂ 'ਚ ਧੁੱਪ ਨਿਕਲੀ ਹੈ, ਕੱਲ੍ਹ ਵੀ ਕਈ ਹਿੱਸਿਆਂ 'ਚ ਧੁੱਪ ਨਿਕਲੀ ਸੀ, ਜਿਹਦੇ ਕਰਕੇ ਘੱਟੋ ਘੱਟ ਜਿਹੜਾ ਸਾਡੇ punjab 'ਚ ਮੀਂਹ ਪੈ ਕੇ ਸਾਡਾ ਪਾਣੀ ਦਰਿਆਵਾਂ 'ਚ ਜਾਣਾ ਸੀ, ਅਸੀਂ ਉਸ ਖਤਰੇ ਤੋਂ ਥੋੜ੍ਹੇ ਜਿਹੇ ਬਚੇ ਹਾਂ। ਉਂਝ ਜਿਹੜਾ ਭਾਖੜਾ ਬੰਨ੍ਹ ਹੈ, ਅੱਜ ਨਾ ਪੂਰੀ ਪਿਕਚਰ ਜੀ ਆਪਾਂ ਸਾਫ਼ ਕਰ ਲਈਏ। ਭਾਖੜਾ ਬੰਨ੍ਹ ਹੈ ਜਿਹੜਾ ਸੰਦੀਪ ਜੀ, ਉਹ ਹਜੇ ਵੀ ਛੇ ਸੱਤ ਛੇ ਸੱਤ ਫੁੱਟ ਖਤਰੇ ਦੇ ਨਿਸ਼ਾਨ ਤੋਂ ਹੇਠ ਹੈ। ਔਰ ਜਿਹੜਾ ਮੌਸਮ ਮਹਿਕਮਾ ਹੈ, ਮੌਸਮ ਮਹਿਕਮੇ ਨੇ ਕੋਈ ਬਹੁਤ ਵੱਡੀ ਮੀਂਹ ਦੀ ਚੇਤਾਵਨੀ ਪਹਾੜਾਂ 'ਚ ਨਹੀਂ ਦਿੱਤੀ। ਹੁਣ ਅਗਰ ਪਹਾੜਾਂ 'ਚ ਮੀਂਹ ਨਹੀਂ ਪੈਂਦਾ, ਅਗਰ ਕੈਚਮੈਂਟ ਏਰੀਆ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਸਾਡਾ ਭਾਖੜਾ ਬੰਨ੍ਹ ਦੇ ਆਲੇ ਦੁਆਲੇ ਜਿਹੜਾ ਪਾਣੀ ਇਕੱਠਾ ਹੋ ਕੇ ਆਉਂਦਾ ਪਹਾੜਾਂ ਤੋਂ, ਅਗਰ ਪਹਾੜਾਂ 'ਚ ਮੀਂਹ ਘਟਦਾ ਹੈ ਤੇ ਭਾਖੜਾ ਬੰਨ 'ਚ ਪਾਣੀ ਜਿਹੜਾ ਆ ਰਿਹਾ ਉਹ ਹੋਰ ਘਟੇਗਾ। ਇਸ ਸਮੇਂ ਭਾਖੜਾ ਬੰਨ ਦੇ ਵਿੱਚ ਲਗਭਗ ਚਾਲੀ ਹਜ਼ਾਰ ਕਿਊਸਿਕ ਪਾਣੀ ਪ੍ਰਤੀ ਦਿਨ ਆ ਰਿਹਾ ਹੈ ਔਰ ਇਸੇ ਕਰਕੇ ਭਾਖੜਾ ਬੰਨ ਹਜੇ ਸੋਲਾਂ ਸੌ ਅੱਸੀ ਦੇ ਨਿਸ਼ਾਨ ਤੋਂ ਸੱਤ ਅੱਠ ਫੁੱਟ ਨੀਵੇਂ ਆ। ਔਰ ਜਦੋਂ ਅਸੀਂ ਉੱਨੀ ਸੌ ਅਠਾਸੀ ਨਾਲ ਤੁਲਨਾ ਕਰਦੇ ਹਾਂ, ਉੱਨੀ ਸੌ ਅਠਾਸੀ 'ਚ ਭਾਖੜਾ ਬੰਨ ਜਿਹੜਾ ਹੈਗਾ ਉਹਦੇ ਫਲੱਡ ਗੇਟ ਖੋਲ੍ਹੇ ਗਏ ਸੀ, ਜਿਹਦੇ ਕਰਕੇ ਪੂਰੇ punjab 'ਚ ਬਹੁਤ ਵੱਡਾ ਪਾਣੀ ਦਾ ਜਿਹੜਾ ਨੁਕਸਾਨ ਪਾਣੀ ਨੇ ਕੀਤਾ। ਇਸ ਵਾਰ ਜਦੋਂ ਰਾਵੀ ਹੈ, ਰਾਵੀ ਅਸੀਂ ਦੇਖਿਆ ਕੱਲ ਮਾਧੋਪੁਰ ਦੇ ਇੱਕ ਤੋਂ ਬਾਅਦ ਇੱਕ ਤਿੰਨ ਚਾਰ ਫਲੱਡ ਗੇਟ ਕੱਲ ਉੱਥੇ ਟੁੱਟ ਗਏ। ਇਹ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ, ਫਲੱਡ ਗੇਟਾਂ ਦਾ ਟੁੱਟਣਾ। ਔਰ ਬਿਆਸ ਹੈ, ਬਿਆਸ ਦੇ ਵਿੱਚ ਵੀ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਹੈ। ਪੌਂਗ ਡੈਮ 'ਚ ਵੀ ਪਾਣੀ ਦਾ ਪੱਧਰ ਹੈ ਜਿਹੜਾ ਬਹੁਤ ਜ਼ਿਆਦਾ ਖਤਰੇ ਦੇ ਨਿਸ਼ਾਨ ਦੇ ਨੇੜੇ ਹੈ। ਸੋ ਜਿੰਨੇ ਸਾਡੇ ਡੈਮ ਨੇ ਉਹਨਾਂ ਦੀ ਸਥਿਤੀ ਖਤਰੇ ਦੇ ਨਿਸ਼ਾਨ ਦੇ ਜਦੋਂ ਲਵੇ ਆਉਂਦੀ ਹੈ ਸੰਦੀਪ ਜੀ, ਉਦੋਂ punjab ਦੇ ਲੋਕਾਂ ਦੀਆਂ ਚਿੰਤਾਵਾਂ ਵੱਧਦੀਆਂ ਨੇ। ਹੁਣ ਜੇ ਅਸੀਂ ਅੱਜ ਤਾਜ਼ੀ ਸਥਿਤੀ ਦੀ ਗੱਲ ਕਰੀਏ ਤੇ ਅੱਜ ਭਾਖੜਾ ਡੈਮ 'ਚ ਸੱਤ ਅੱਠ ਫੁੱਟ ਪਾਣੀ ਘੱਟ ਹੋਣ ਕਰਕੇ ਜਿਹੜਾ ਡਾਊਨ ਸਟਰੀਮ ਹੈ ਭਾਖੜੇ ਤੋਂ, ਭਾਖੜੇ ਤੋਂ ਪਾਣੀ ਸਤਲੁਜ ਦੇ ਜ਼ਰੀਏ ਰੋਪੜ ਆਉਂਦਾ ਹੈ, ਫਿਰ ਨਵਾਂ ਸ਼ਹਿਰ, ਸਮਰਾਲਾ, ਮਾਛੀਵਾੜਾ, ਲੁਧਿਆਣਾ, ਮੋਗਾ, ਇਹ ਸਾਰਾ ਜਿਹੜਾ ਵੱਡਾ ਏਰੀਆ ਹੈ। ਫਿਰ ਸਰਹੰਦ ਤੋਂ ਜਿਹੜੀ ਨਹਿਰ ਨਿਕਲਦੀ ਹੈ ਉਹ ਬਠਿੰਡੇ ਮਾਲਵੇ ਵਾਲੇ ਪਾਸੇ ਜਾਂਦੀ ਹੈ। ਤੇ ਜਦੋਂ ਭਾਖੜੇ ਤੋਂ ਪਾਣੀ ਆਉਂਦਾ ਹੈ ਫਿਰ ਕਿਤੇ ਨਾ ਕਿਤੇ ਸਾਡੇ ਸਾਰੇ ਪਾਸੇ ਮਾਲਵੇ 'ਚ ਵੀ ਦਬਾਅ ਨਹਿਰਾਂ ਦੇ ਉੱਤੇ ਪਾਣੀ ਦਾ ਵੱਧ ਹੈ। ਹਜੇ ਇਸ ਪਾਸੇ ਬਹੁਤ ਹੀ ਜ਼ਿਆਦਾ ਚਿੰਤਾ ਦੀ ਲੋੜ ਨਹੀਂ ਹੈ। ਘੱਗਰ ਵੀ ਹਜੇ, ਘੱਗਰ ਦੇ ਵਿੱਚ ਵੀ ਹਜੇ ਹੜ੍ਹ ਨਹੀਂ ਆਇਆ, ਹਜੇ ਉਹ ਵੀ ਖਤਰੇ ਦੇ ਨਿਸ਼ਾਨ ਦੇ ਹੇਠ ਹੈ। ਹੁਣ ਅਜਿਹੇ ਹਾਲਾਤਾਂ 'ਚ ਸੰਦੀਪ ਜੀ ਸਾਡੇ ਪਿੰਡਾਂ ਦੇ ਲੋਕ ਆਪ ਲੱਗੇ ਨੇ ਸਾਡੇ ਜਿਹੜੇ ਦਰਿਆਵਾਂ ਦੇ ਬੰਨ੍ਹ ਨੇ ਉਹਨਾਂ ਨੂੰ ਪੱਕਾ ਕਰਨ। ਬਹੁਤ ਜਗ੍ਹਾ ਤੇ ਧੁੱਸੀ ਬੰਨ੍ਹ ਨੇ ਜਿਹੜੇ ਹਰ ਵਾਰ ਟੁੱਟਦੇ ਨੇ, ਉਹਨਾਂ ਨੂੰ ਸਾਡੇ ਕਿਸਾਨ, ਸਾਡੀਆਂ ਪੰਚਾਇਤਾਂ, ਸਾਡੇ ਲੋਕ ਆਪ ਪੱਕਾ ਕਰ ਰਹੇ ਨੇ, ਭਾਵੇਂ ਉਹ ਸਤਲੁਜ ਤੇ ਨੇ, ਭਾਵੇਂ ਉਹ ਜਿਹੜੀਆਂ ਸਹਾਇਕ ਨਹਿਰਾਂ ਨੇ ਉਹਨਾਂ ਦੇ ਉੱਤੇ ਨੇ, ਭਾਵੇਂ ਜਿਹੜਾ ਦੋਰਾਹੇ ਤੋਂ ਅੱਗੇ ਨਹਿਰਾਂ ਜਾਂਦੀਆਂ ਨੇ, ਸਰਹੰਦ ਫੀਡਰ ਹੈ, ਭਾਵੇਂ ਸਾਰੇ ਪਾਸੇ। ਹੁਣ ਜਿਹੜੀ ਵੱਡੀ ਲੋੜ ਹੈ punjab ਨੂੰ, ਜਿਹਦੇ ਪਾਸੇ ਨਾ ਕਦੀ bhagwant mann ਨੇ ਬਹੁਤ ਜ਼ਿਆਦਾ ਧਿਆਨ ਦਿੱਤਾ, ਨਾ sukhbir badal ਕਦੀ ਧਿਆਨ ਦੇ ਸਕਿਆ, ਨਾ ਕੇਂਦਰ ਦੀ ਬੀਜੇਪੀ ਨੇ ਧਿਆਨ ਦਿੱਤਾ। ਸਾਨੂੰ punjab 'ਚ ਇੱਕ ਤਾਂ ਜਿੰਨੇ ਸਾਡੇ ਦਰਿਆ ਨੇ, ਨਹਿਰਾਂ ਨੇ, ਸਾਰਿਆਂ ਦੇ ਕਿਨਾਰੇ ਨਵੇਂ ਸਿਰੇ ਤੋਂ ਸਾਨੂੰ ਜਾਂਚ ਕੇ ਪੱਕੇ ਕਰਨ ਦੀ ਲੋੜ ਹੈ ਭਵਿੱਖ ਦੀਆਂ ਚੁਣੌਤੀਆਂ ਪੂਰੀਆਂ ਕਰਨ ਦੇ ਲਈ, ਨਹੀਂ ਤਾਂ ਹਰ ਦੂਜੇ ਸਾਲ ਹੜ੍ਹ ਆ ਜਾਂਦਾ। ਹੁਣ bhagwant mann ਬਾਈ 'ਚ ਸੱਤਾ 'ਚ ਆਇਆ, ਤੇਈ 'ਚ ਹੜ੍ਹ ਆਏ, ਚੌਵੀ 'ਚ ਬਚਾ ਰਿਹਾ, ਐਤਕੀ ਪੱਚੀ 'ਚ ਫੇਰ ਹੜ੍ਹ ਆ ਗਏ। ਹੁਣ ਜਦੋਂ ਜਦੋਂ ਪਹਾੜਾਂ 'ਚ ਮੀਂਹ ਜ਼ਿਆਦਾ ਪੈਂਦਾ ਹੈ, himachal 'ਚ, ਜੰਮੂ ਕਸ਼ਮੀਰ 'ਚ, ਤੇ ਅਸੀਂ punjab ਦੇ ਲੋਕ ਉਹਦਾ ਸ਼ਿਕਾਰ ਹੋ ਜਾਂਦੇ ਹਾਂ। ਤੇ ਅੱਜ ਜਦੋਂ ਪਾਣੀਆਂ ਦੀ ਵੰਡ ਦੀ ਗੱਲ ਆਉਂਦੀ ਹੈ ਉਦੋਂ haryana ਵੀ ਵੱਧ ਪਾਣੀ punjab ਤੋਂ ਲੈਂਦਾ ਹੈ ਗਰਮੀਆਂ 'ਚ, ਜੂਨ ਜੁਲਾਈ ਦੇ ਮਹੀਨੇ 'ਚ ਜਾਂ ਪੂਰਾ ਸਾਲ।
ਤੇ ਰਾਜਸਥਾਨ ਵੀ।
ਆ ਤੁਸੀਂ ਦੇਖਿਆ ਹੀ ਆ ਡੱਲਾ ਸਾਹਿਬ, ਐਤਕੀ ਤੇ ਪ੍ਰੋਪਰ ਲੜਾਈ ਹੋਈ ਹੈ, ਧਰਨੇ ਦਿੱਤੇ ਗਏ ਸਰਕਾਰ ਵੱਲੋਂ।
ਤੇ ਤੇ ਹੁਣ ਜਦੋਂ ਅਸੀਂ ਰਿਪੇਰੀਅਨ ਆ, ਤੇ ਇੱਕ ਤਾਂ bhagwant mann ਨੂੰ ਤੁਰੰਤ ਇੱਕ ਕਾਨੂੰਨ ਬਣਾਉਣਾ ਚਾਹੀਦਾ ਹੈ ਕਿ punjab 'ਚ ਜਦੋਂ ਵੀ ਹੜ੍ਹਾਂ ਨਾਲ ਨੁਕਸਾਨ ਹੋਏਗਾ, ਉਸ ਨੁਕਸਾਨ ਦੀ ਭਰਪਾਈ ਰਾਜਸਥਾਨ ਅਤੇ ਹਰਿਆਣੇ ਨੂੰ ਕਰਨੀ ਪਏਗੀ ਲਾਜ਼ਮੀ ਤੌਰ ਤੇ, ਕਿਉਂਕਿ ਸੁਖੀ ਮਾਹੌਲ 'ਚ ਖੁਸ਼ੀ ਦੇ ਮੌਕੇ ਤੇ ਤਾਂ ਉਹ ਪਾਣੀ ਲੈਂਦੇ ਨੇ ਰਾਜਸਥਾਨ ਤੇ haryana, ਪਰ ਦੁੱਖ ਦੇ ਮੌਕੇ ਤੇ ਉਹ ਮਦਦ ਨਹੀਂ ਕਰਦੇ punjab ਦੇ ਕਿਸਾਨਾਂ ਦੀ। bhagwant mann ਨੂੰ ਇਸ ਮਾਮਲੇ 'ਚ ਸੂਬਾ ਸਰਕਾਰ ਨੂੰ ਕਾਨੂੰਨ ਬਣਾਉਣਾ ਚਾਹੀਦਾ। ਉਹਦੇ ਲਈ ਭਾਵੇਂ ਇਹ ਕਹਿ ਦੇਣ ਵੀ ਅਗਰ ਸਾਨੂੰ ਮੁਆਵਜ਼ਾ ਨਹੀਂ ਦਿੱਤਾ ਜਾਏਗਾ, ਮੁਆਵਜ਼ੇ 'ਚ ਹਿੱਸਾ ਨਹੀਂ ਪਾਉਣਗੇ ਰਾਜਸਥਾਨ ਤੇ haryana, ਕਿਉਂਕਿ ਇੱਕ ਵਾਰੀ ਤਾਂ ਬਾਦਲਾਂ ਦੀ ਸਰਕਾਰ ਸੀ sukhbir badal ਵੇਲੇ, ਇਹਨਾਂ ਨੇ ਬਿੱਲ ਪਾਸ ਕਰਤੇ ਸੀ ਵੀ ਅਸੀਂ ਬਿੱਲ ਵਸੂਲਾਂਗੇ ਰਾਜਸਥਾਨ, ਹਰਿਆਣੇ ਤੇ ਦਿੱਲੀ ਤੋਂ। ਕੀ ਉਹ ਵਸੂਲੇ ਗਏ?
ਹੂੰ
ਬਾਦਲਾਂ ਤੋਂ ਬਾਅਦ ਕੈਪਟਨ ਦੀ ਸਰਕਾਰ ਆ ਗਈ, ਕੈਪਟਨ ਤੋਂ ਬਾਅਦ ਆਮ ਆਦਮੀ ਪਾਰਟੀ।
ਪਰ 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 ਡੱਲਾ ਸਾਹਿਬ, sukhbir badal ਤੇ ਇਹੀ ਕਹਿ ਰਿਹਾ ਵੀ badal ਸਾਹਿਬ ਤਾਂ ਪੂਰੀ ਤਿਆਰੀ ਦੇ ਨਾਲ ਜਿਹੜਾ ਵਾ ਇਹ ਇਸ ਸੀਜ਼ਨ ਦੇ ਵਿੱਚ ਜਿਹੜਾ ਉਹ ਪੂਰੀ ਨਿਗਰਾਨੀ ਕਰਦੇ ਹੁੰਦੇ ਸੀ।
ਨਹੀਂ ਦੇਖੋ, sukhbir badal ਹੁਣ ਸੱਤਾ ਤੋਂ ਬਾਹਰ ਹੈ, ਹੁਣ sukhbir badal ਜਿਹੜੀਆਂ ਮਰਜ਼ੀ ਗੱਲਾਂ ਕਰੀ ਜਾਵੇ। sukhbir badal, ਇੱਕ ਵਾਰੀ ਮੈਂ ਤੁਹਾਨੂੰ ਬਿਆਨ ਸੁਣਾਉਣਾ sukhbir badal ਦਾ, ਤੇ ਥੋੜਾ ਜਿਹਾ sukhbir badal ਦਾ ਜ਼ਿਕਰ ਵੀ ਜੇ ਤੁਸੀਂ ਛੇੜ ਲਿਆ, ਆਪਾਂ ਕਰ ਲਿਆ ਗੱਲ ਸੁਣ।
ਜਦੋਂ ਵੱਡੇ badal ਸਾਹਿਬ ਮੁੱਖ ਮੰਤਰੀ ਸੀ, ਚਾਰ ਮਹੀਨੇ ਪਹਿਲੇ ਸਾਰੇ ਬੰਦਾਂ ਦਾ ਜਾਇਜ਼ਾ ਲਿੱਤਾ ਜਾਂਦਾ ਸੀ, ਫੰਡ ਰਿਲੀਜ਼ ਕੀਤੇ ਜਾਂਦੇ ਸੀ, ਸਾਰੇ ਬੰਦ ਪੱਕੇ ਕੀਤੇ ਜਾਂਦੇ ਸੀ ਤੇ ਦਰਿਆ ਡੂੰਘੇ ਕੀਤੇ ਜਾਂਦੇ ਸੀ। ਪਰ ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ bhagwant mann, ਇੱਕ ਵਾਰ ਵੀ ਚਾਰ ਸਾਲਾਂ 'ਚ ਬਰਸਾਤਾਂ ਤੋਂ ਪਹਿਲੇ ਨਾ ਕੋਈ ਮੀਟਿੰਗ ਹੋਈ ਹੈ ਤੇ ਨਾ ਕੋਈ ਫੰਡ ਗਿਆ, ਨਾ ਸਫਾਈ ਹੋਇਆ, ਨਾ ਬੰਦ ਪੱਕੇ ਕੀਤੇ ਗਏ ਆ। ਆਹੀ ਕਾਰਨ ਹੈ ਕਿ ਜਿਹੜਾ ਦਰਿਆਵਾਂ ਦਾ ਜਿਹੜਾ ਬੇਸ ਸੀ, ਸਿਲਟ ਪੈ ਕੇ ਇੰਨਾ ਉੱਚਾ ਹੋ ਗਿਆ ਕਿ ਬੰਦ ਦੀ ਸਟਰੈਂਥ ਘਟ ਗਈ ਤੇ ਜਿਸ ਕਰਕੇ ਆ ਐਡਾ ਵੱਡਾ ਨੁਕਸਾਨ ਹੈ। ਵੱਡਾ, ਸਭ ਤੋਂ ਵੱਡਾ ਜ਼ਿੰਮੇਵਾਰ ਆ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਹੁਣ sukhbir badal ਕਹਿੰਦਾ ਵੀ ਪੈਸਾ ਨਹੀਂ ਲਾਇਆ bhagwant mann ਦੀ ਸਰਕਾਰ ਨੇ, ਸਫਾਈਆਂ ਨਹੀਂ ਕਰਾਈਆਂ, ਫੰਡ ਨਹੀਂ ਦਿੱਤੇ, ਸਿਲਟ ਵੱਧ ਗਈ ਤੇ ਹੜ੍ਹ ਆ ਗਏ। ਤੇ sukhbir badal ਕਹਿੰਦਾ badal ਸਾਹਿਬ ਦੇ ਵੇਲੇ ਬੰਨ ਪੱਕੇ ਕੀਤੇ ਜਾਂਦੇ ਸੀ, ਪਹਿਲਾਂ ਫੰਡ ਦਿੱਤੇ ਜਾਂਦੇ ਸੀ। ਹੁਣ ਤੁਸੀਂ ਮੈਨੂੰ ਦੱਸੋ sukhbir badal ਕਿੱਦਾਂ ਦੀਆਂ ਗੱਲਾਂ ਕਰਦਾ ਕਦੀ ਕਦੀ। ਦੋ ਹਜ਼ਾਰ ਤੇਰਾਂ ਚ ਪ੍ਰਕਾਸ਼ ਸਿੰਘ badal punjab ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਦਾ ਸੀ।
ਹੂੰ
ਹੁਣ sukhbir badal ਨੂੰ ਪੁੱਛੋ ਵੀ ਉਹ ਜਿਹੜੇ ਹੜ੍ਹ ਸੀ ਉਹ ਹਾਸੇ ਮਜ਼ਾਕ 'ਚ ਹੀ ਆ ਗਏ punjab 'ਚ? sukhbir badal ਦੇ ਸਮੇਂ ਹੜ੍ਹ ਨਹੀਂ ਆਏ? ਇਹਨਾਂ ਦੇ ਮੰਤਰੀ ਸੀ ਸੁਲਤਾਨਪੁਰ ਲੋਧੀ, ਆਪਣੇ ਕੋਹਾੜ ਸਾਹਿਬ,
ਹੂੰ
ਜਦੋਂ ਹੜ੍ਹਾਂ ਦੀ ਸਥਿਤੀ ਇੰਨੀ ਜ਼ਿਆਦਾ ਖਰਾਬ ਹੋਈ ਸਾਨੂੰ ਕਿਸ਼ਤੀਆਂ 'ਚ ਬਹੁਤ ਸਾਰੇ ਪਿੰਡਾਂ 'ਚ ਦੌਰਾ ਕਰਨ ਦਾ ਮੌਕਾ ਮਿਲਿਆ। ajit singh ਕਹਾੜ ਉਸ ਵੇਲੇ ਮੰਤਰੀ ਸੀ, ਮੈਂ ਔਰ ajit singh ਕਹਾੜ ਇੱਕੋ ਕਿਸ਼ਤੀ 'ਚ ਸਵਾਰ ਹੋ ਕੇ ਅਸੀਂ ਪਿੰਡਾਂ 'ਚ ਗਏ। ਤੇ sukhbir badal ਕਹਿੰਦਾ ਬਾਦਲ ਦੇ ਵੀ ਇਹ bhagwant mann ਦੇ ਸਮੇਂ ਹੜ੍ਹ ਆ ਗਏ। ਸਾਡੀ ਸਿਆਸਤ ਦੀ ਬਦਕਿਸਮਤੀ ਇਹ ਹੈ ਸੰਦੀਪ ਜੀ ਕਿ ਜੇ akali dal ਦੇ ਰਾਜ 'ਚ ਹੜ੍ਹ ਆ ਜਾਣ, ਕਾਂਗਰਸੀ ਕਹਿੰਦੇ ਅਕਾਲੀਆਂ ਨੇ ਕੀਤਾ ਕੁਝ ਨਹੀਂ, ਤੇ ਜੇ ਆਮ ਆਦਮੀ ਪਾਰਟੀ ਦੇ ਰਾਜ 'ਚ ਹੜ੍ਹ ਆ ਜਾਣ ਤੇ sukhbir badal ਕਹਿੰਦਾ ਅਕਾਲੀਆਂ ਨੇ ਕੀਤਾ ਕੁਝ ਨਹੀਂ। ਪਰ ਹਕੀਕਤ ਇਹ ਹੈ ਵੀ ਕਿਸੇ ਨੇ ਵੀ ਕੁਝ ਨਹੀਂ ਕੀਤਾ, ਜਿੰਨਾ ਕਰਨਾ ਚਾਹੀਦਾ ਸੀ ਓਨਾ ਨਹੀਂ ਕੀਤਾ। ਨਾ sukhbir badal ਨੇ, ਨਾ ਵੱਡੇ ਬਾਦਲ ਨੇ, ਨਾ bhagwant mann ਤੋਂ ਹੋਇਆ, ਨਾ ਕਾਂਗਰਸ ਤੋਂ ਹੋਇਆ। ਮੈਨੂੰ ਕਦੇ ਵੀ ਦੱਸ ਦਿਓ ਕਿ punjab ਦੇ ਵਿੱਚ ਹੜ੍ਹ ਨਾ ਆਏ ਹੋਣ।
ਹੂੰ
ਹੜ੍ਹ punjab ਦੇ ਵਿੱਚ ਆਉਣੇ ਹੀ ਆਉਣੇ ਆ। ਸੋ ਹੜ੍ਹ punjab 'ਚ ਇਸ ਕਰਕੇ ਸੰਦੀਪ ਜੀ ਆਉਣੇ ਨੇ ਕਿਉਂਕਿ ਕੇਂਦਰ ਔਰ ਸੂਬਾ ਦੀਆਂ ਸਰਕਾਰਾਂ ਕੋਲੇ, ਕਿਸੇ ਵੀ ਸਰਕਾਰ ਦੇ ਕੋਲੇ, ਭਾਵੇਂ sukhbir ਦੀ ਸੀ, ਕੈਪਟਨ ਦੀ ਸੀ, ਬਾਦਲਾਂ ਦੀ ਸੀ, ਜਾਂ ਹੁਣ ਬੀਜੇਪੀ ਔਰ akali dal ਦੀ ਸੀ, ਤੇ ਹੁਣ ਭਾਵੇਂ ਆਮ ਆਦਮੀ ਪਾਰਟੀ ਦੀ, ਕਿਸੇ ਵੀ ਸਰਕਾਰ ਦੇ ਏਜੰਡੇ ਤੇ ਨਾ ਤਾਂ punjab 'ਚ ਨਵੇਂ ਡੈਮ ਉਸਾਰਨ ਦੀ ਕੋਈ ਯੋਜਨਾ ਹੈ ਔਰ ਨਾ ਹੀ ਇਹਨਾਂ ਨੇ punjab ਦੇ ਵਿੱਚ ਸਮੁੱਚੇ ਤੌਰ ਤੇ ਜਿਹੜੇ ਦਰਿਆ ਨੇ ਉਹਨਾਂ ਦੇ ਕੰਢਿਆਂ ਦੀ ਰਾਖੀ ਕੀਤੀ ਹੈ।
ਹੂੰ ਹੂੰ
ਉੱਪਰੋਂ punjab 'ਚ ਮਾਈਨਿੰਗ ਮਾਫੀਏ ਨੇ ਸਾਡੇ ਦਰਿਆਵਾਂ ਦੇ ਕੰਢੇ ਪੋਲੇ ਕਰਤੇ। ਔਰ ਬਾਦਲਾਂ ਦੇ ਰਾਜ 'ਚ ਕਿੰਨਾ ਮਾਫੀਆ ਸੀ, ਕੈਪਟਨ ਦੇ ਰਾਜ 'ਚ ਕਿੰਨਾ ਮਾਫੀਆ ਸੀ ਜਿਹੜਾ ਦਰਿਆਵਾਂ ਦੇ ਕੰਢੇ ਪੋਲੇ ਕਰ ਗਿਆ, ਤੇ ਹੁਣ bhagwant mann ਦੇ ਰਾਜ 'ਚ ਵੀ ਉਹੀ ਸਥਿਤੀ ਹੈ।
ਹੂੰ
ਨਾ ਆਮ ਆਦਮੀ ਪਾਰਟੀ, ਨਾ ਕਾਂਗਰਸ, ਨਾ akali dal, ਨਾ ਬੀਜੇਪੀ, ਇਹਨਾਂ ਕੋਲੇ ਇਹ ਏਜੰਡਾ ਹੀ ਨਹੀਂ ਹੈ ਕਿ ਅਸੀਂ punjab 'ਚ ਨਵੇਂ ਡੈਮ ਬਣਾਈਏ।
ਹੂੰ
ਸਾਨੂੰ ਡੈਮਾਂ ਦੀ ਜ਼ਰੂਰਤ ਹੈ। ਹੁਣ ਇਹ ਨਿੰਦੀ ਜਾਂਦੇ ਨੇ, ਬੀਜੇਪੀ ਵਾਲੇ ਨਿੰਦਦੇ ਨੇ ਵੀ ਜਵਾਹਰ ਲਾਲ ਨਹਿਰੂ ਨੇ ਗਲਤੀ ਕਰਤੀ ਇੰਡਸ ਵਾਟਰ ਸਮਝੌਤਾ ਕਰਕੇ।
ਹੂੰ
ਹੁਣ ਜੇ ਅੱਜ ਇੰਡਸ ਦਾ ਪਾਣੀ ਵੀ punjab ਵਾਲੇ ਜ਼ਰੀਏ ਆ ਰਿਹਾ ਹੁੰਦਾ ਤੇ ਅਸੀਂ ਰੁੜ ਗਏ ਸੀ ਸਾਰੇ। ਫਿਰ ਇਹ ਭਾਖੜਾ ਡੈਮ ਤੋਂ ਉਹਦਾ ਦਬਾਅ ਨਹੀਂ ਸੀ ਝੱਲ ਹੋਣਾ ਪਾਣੀ ਦਾ। ਤੇ ਤੁਸੀਂ ਮੰਨੋ ਅਗਰ ਪਹਾੜਾਂ 'ਚ ਸੱਤ ਅੱਠ ਦਿਨ ਲਗਾਤਾਰ ਭਾਰੀ ਮੀਂਹ ਪੈ ਗਿਆ ਤੇ ਫਿਰ ਭਾਖੜੇ ਦੇ ਬੰਨ੍ਹ ਵੀ ਖੋਲ੍ਹਣੇ ਪੈਣੇ ਨੇ। ਤੇ ਫਿਰ sukhbir badal ਕੀ ਕਰ ਲੂ ਤੇ ਵੱਡਾ ਬਾਦਲ ਤੇ ਮੋਦੀ ਸਾਹਿਬ ਕੀ ਕਰ ਲੈਣਗੇ ਜਾਂ ਭਗਵੰਤ ਕੀ ਕਰ ਲੂ। ਇਹਦੇ ਲਈ ਯੋਜਨਾ।
ਪਰ ਡੱਲਾ ਸਾਹਿਬ, ਤੁਸੀਂ ਇੱਕ ਵਾਰ ਮੋਦੀ ਸਾਹਿਬ ਦਾ ਜ਼ਿਕਰ ਕੀਤਾ, ਕੇਂਦਰ ਨੂੰ ਵੀ ਚਾਹੀਦਾ ਵੀ ਮਤਲਬ ਹਰ ਦੂਜੇ ਸਾਲ ਜਦੋਂ punjab 'ਚ ਹੜ੍ਹ ਆਉਂਦੇ ਆ ਉਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ। ਇਕੱਲੀ ਸਿਆਸਤ ਹੀ ਤਾਂ ਨਹੀਂ ਕੀਤੀ ਜਾ ਸਕਦੀ ਨਾ, ਵੀ ਲੋਕਾਂ ਦੀ ਜ਼ਿੰਦਗੀ ਪ੍ਰਭਾਵਿਤ ਹੁੰਦੀ ਹੈ।
ਦੇਖੋ, ਤੁਸੀਂ ਬੜਾ ਵਾਜਬ ਸਵਾਲ ਚੱਕਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ। ਮੋਦੀ ਸਾਹਿਬ ਨੂੰ ਮੋਦੀ ਸਾਹਿਬ ਨੇ ਵੀ ਇਸ ਮਾਮਲੇ ਦੇ ਵਿੱਚ punjab ਦੇ ਲਈ ਕੋਈ ਖਾਸ ਵਿੱਤੀ ਮਦਦ ਕੀਤੀ ਹੋਵੇ ਸਾਡੇ ਧਿਆਨ 'ਚ ਨਹੀਂ। ਹੁਣ ਜਦੋਂ haryana ਨੂੰ ਪਾਣੀ ਦੇਣਾ ਸੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਫੈਸਲਾ ਕਰਤਾ, ਉਸ ਤੋਂ ਬਾਅਦ ਤੁਰੰਤ ਗੱਲਾਂ ਆ ਗਈਆਂ ਵੀ ਜਿਹੜੀ ਸੈਂਟਰ ਵਾਲੀ ਸਿਕਿਉਰਿਟੀ ਹੈ ਸੀ I S F, ਉਹ ਲਾ ਦਿਓ ਜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ, ਭਾਖੜਾ ਡੈਮ ਤੇ। ਪਰ ਡੈਮ ਜਿਹੜੇ ਨੇ ਨਵੇਂ ਬਣਾਉਣੇ ਬਣਾ ਬਣਾਉਣ ਦੀ ਲੋੜ ਹੈ punjab ਵਾਲੇ ਪਾਸੇ, ਇਹਦੇ ਪਾਸੇ ਨਾ ਬੀਜੇਪੀ ਨੇ ਧਿਆਨ ਦਿੱਤਾ ਨਾ ਮੋਦੀ ਸਾਹਿਬ ਨੇ।
ਔਰ ਤੁਸੀਂ ਗੱਲਾਂ ਆਪਾਂ ਵੱਡੀਆਂ ਵੱਡੀਆਂ ਕਰਦੇ ਹਾਂ ਵੀ ਇੰਡਸ ਜਲ ਸਮਝੌਤਾ ਅਸੀਂ ਮੁਅੱਤਲ ਕਰਤਾ, ਤੇ ਹੁਣ ਕੀ ਉਹ ਪਾਣੀ ਰੋਕੀ ਬੈਠੇ ਹਾਂ ਅਸੀਂ? ਕੀ ਉਹ ਪਾਣੀ ਕੇਂਦਰ ਸਰਕਾਰ ਰੋਕੀ ਬੈਠੀ ਹੈ, ਜਿਹਦੇ ਬਾਰੇ ਕਿਹਾ ਜਾਂਦਾ ਸੀ ਵੀ ਜੀ ਅਸੀਂ ਪਾਣੀ ਦੀ ਇੱਕ ਬੂੰਦ ਨਹੀਂ ਜਾਣ ਦੇਣੀ? ਹੁਣ ਉਹ ਕਿੱਥੇ ਜਾ ਰਿਹਾ ਪਾਣੀ? ਸੰਦੀਪ ਜੀ, ਇਹਦਾ ਜਵਾਬ ਕਿਸੇ ਨੇ ਨਹੀਂ ਦੇਣਾ, ਸਾਰਿਆਂ ਨੂੰ ਪਤਾ ਉਹ ਪਾਣੀ ਕਿੱਥੇ ਜਾ ਰਿਹਾ। ਹੁਣ ਪਾਕਿਸਤਾਨ ਨੂੰ ਤਾਂ ਸਾਡਾ ਹਾਈ ਕਮਿਸ਼ਨ ਚੇਤਾਵਨੀ ਦੇ ਕੇ ਆਇਆ ਜਾ ਕੇ ਵੀ ਜੀ ਹੜ੍ਹ ਆ ਸਕਦੇ ਨੇ। ਕਹਿੰਦੇ ਜੀ ਮਨੁੱਖੀ ਮਨੁੱਖੀ ਅਧਿਕਾਰਾਂ ਕਰਕੇ, ਮਾਨਵਤਾ ਦੇ ਆਧਾਰ ਤੇ ਅਸੀਂ ਉਹਨਾਂ ਨੂੰ ਸੁਨੇਹਾ ਦਿੱਤਾ ਹੈ। ਉਹ ਸਾਡੇ ਡੈਮਾਂ 'ਚ ਵੀ ਇੰਡਸ ਜਲ ਸਮਝੌਤੇ ਵਾਲਾ ਪਾਣੀ ਰੋਕਿਆ ਨਹੀਂ ਜਾ ਸਕਦਾ, ਕਿਉਂਕਿ ਅਗਰ ਅਗਰ ਅਸੀਂ ਡੈਮਾਂ 'ਚ ਪਾਣੀ ਭਰਨ ਤੋਂ ਬਾਅਦ ਵੀ ਨਹੀਂ ਛੱਡਾਂਗੇ ਤੇ ਆ ਤੁਸੀਂ ਮਾਧੋਪੁਰ 'ਚ ਹਾਲ ਦੇਖ ਲਿਆ ਕਿ ਚਾਰ ਗੇਟ ਇੱਕ ਇੱਕ ਕਰਕੇ, ਇੱਕ ਇੱਕ, ਦੋ ਦੋ, ਤਿੰਨ ਤਿੰਨ ਕਰਕੇ ਡੈਮ ਦੇ ਗੇਟ ਪੱਟ ਕੇ ਪਾਣੀ ਨੇ ਉਹ ਮਾਰੇ।
ਬਿਲਕੁਲ।
ਸੋ ਪਾਣੀ ਨੂੰ ਕਦੀ ਕੋਈ ਬੰਨ ਮਾਰ ਸਕਿਆ? ਹਾਂ, ਪਾਣੀ ਦਾ ਤੁਸੀਂ ਦਬਾਅ ਘਟਾ ਸਕਦੇ ਹੋ। ਅੱਗੇ ਡੈਮ ਤੇ ਡੈਮ, ਅੱਗੇ ਡੈਮ। ਹੁਣ ਭਾਖੜਾ ਡੈਮ ਹੈ, ਭਾਖੜਾ ਡੈਮ ਤੋਂ ਬਾਅਦ ਕੋਈ punjab ਸਰਕਾਰ ਕੋਲੇ ਯੋਜਨਾ ਨਹੀਂ ਵੀ ਅਸੀਂ ਭਾਖੜਾ ਡੈਮ ਵਰਗਾ ਕੋਈ punjab 'ਚ ਵੱਡੇ ਡੈਮ ਬਣਾ ਲਈਏ। punjab 'ਚ ਘੱਟੋ ਘੱਟ ਜਿੰਨਾ ਪਾਣੀ ਭਾਖੜੇ 'ਚ ਸਟੋਰ ਹੁੰਦਾ ਹੈ, ਉਹਦੇ ਮੁਕਾਬਲੇ ਦੇ ਲਗਭਗ ਜਾਂ ਉਹਦੀ ਬਰਾਬਰਤਾ ਕਰਨ ਲਈ ਚੌਵੀ ਪੱਚੀ ਛੋਟੇ ਛੋਟੇ ਡੈਮ ਸਾਨੂੰ ਬਣਾ ਲੈਣੇ ਚਾਹੀਦੇ ਨੇ। punjab ਨੂੰ ਡੈਮਾਂ ਦੀ ਜ਼ਰੂਰਤ ਹੈ, ਰਾਵੀ ਵਾਲੇ ਪਾਸੇ ਵੀ ਲੋੜ ਹੈ ਸਾਨੂੰ, ਗੁਰਦਾਸਪੁਰ 'ਚ, ਪਠਾਨਕੋਟ 'ਚ, ਉਸ ਪਾਸੇ ਵੀ ਜ਼ਰੂਰਤ ਹੈ ਕਿ ਅਸੀਂ, ਔਰ ਜਦੋਂ ਡੈਮਾਂ ਦੇ ਲਈ ਜ਼ਮੀਨ ਐਕਵਾਇਰ ਕਰਨੀ ਹੋਊਗੀ ਕਿਸਾਨਾਂ ਨੇ ਦੇ ਦੇਣੀ ਹੈ, ਲੇਕਿਨ ਉੱਥੇ ਤੁਸੀਂ ਮੁਫਤ 'ਚ ਨਹੀਂ ਜ਼ਮੀਨ ਲੈਣੀ। ਉਹਨਾਂ ਨੂੰ ਬਣਦਾ ਚਾਰ ਪੰਜ ਗੁਣਾ ਜਿਹੜਾ ਕਾਨੂੰਨ ਹੈ ਉਹਦੇ ਤਹਿਤ ਮੁਆਵਜ਼ਾ ਦਿਓ, ਬਾਜ਼ਾਰ ਮੁੱਲ ਦਾ ਚਾਰ ਪੰਜ ਗੁਣਾ ਪੈਸਾ ਦਿਓ ਤੇ ਡੈਮ ਬਣਾਓ। ਸਰਕਾਰੀ ਤੌਰ ਤੇ ਕੇਂਦਰ ਦਵੇ ਚਾਰ ਪੰਜ ਲੱਖ ਕਰੋੜ ਰੁਪਈਆ punjab ਨੂੰ, ਤਾਂ ਇਹ ਡੈਮ ਨੇ ਜਿਹੜੇ ਕਿਸੇ ਪਾਸੇ ਲੱਗਣਗੇ, ਡੈਮ ਬਣਨਗੇ ਤੇ ਖਤਰਾ ਰੁਕੇਗਾ, ਨਹੀਂ ਤਾਂ ਸਿਆਸਤ ਹੈ। ਹੁਣ sukhbir badal ਦੀ ਮੈਂ ਹੋਰ ਗੱਲ ਇੱਕ ਤੁਹਾਨੂੰ ਸੁਣਾਉਣਾ।
ਪਰ ਕੱਲਾ punjab ਹੈ ਜਿੱਥੇ punjab ਦਾ ਜਿੰਨੇ ਦਰਿਆਵਾਂ ਦਾ ਪਾਣੀ ਹੈ, ਅੱਧਾ ਕਾਂਗਰਸ ਨੇ ਰਾਜਸਥਾਨ ਨੂੰ ਦੇਤਾ, ਬਾਕੀ ਅੱਧਾ ਤੋਂ ਅੱਧਾ ਹਰਿਆਣੇ ਨੂੰ ਦੇਤਾ। ਤੇ ਹੁਣ ਦੇਖੋ ਕਿੰਨੇ ਲੋਕਾਂ ਦੀਆਂ ਮੌਤਾਂ ਹੋ ਗਈਆਂ, ਜਾਨਵਰਾਂ ਦੀਆਂ ਮੌਤਾਂ ਹੋ ਗਈਆਂ।
ਹੁਣ ਤੁਸੀਂ ਦੇਖੋ, sukhbir badal ਕਹਿੰਦਾ ਵੀ ਕਾਂਗਰਸ ਜ਼ਿੰਮੇਦਾਰ ਹੈ, ਕਾਂਗਰਸ ਨੇ ਅੱਧਾ ਪਾਣੀ ਰਾਜਸਥਾਨ ਨੂੰ ਦੇਤਾ, ਅੱਧੇ ਤੋਂ ਅੱਧਾ ਉਹਦਾ ਹਰਿਆਣੇ ਨੂੰ ਦੇਤਾ। ਮਤਲਬ ਕਿ punjab ਦੇ ਹੜ੍ਹਾਂ ਲਈ ਕਾਂਗਰਸ ਜ਼ਿੰਮੇਦਾਰ ਹੈ, ਕਿਉਂਕਿ punjab ਦਾ ਪਾਣੀ ਹੈ ਜਿਹੜਾ ਉਹਦਾ ਵੰਡਤਾ, ਪਰ ਹੜ੍ਹਾਂ ਦੇ ਮਾਮਲੇ ਦੇ ਵਿੱਚ ਕਿਸਾਨਾਂ ਦੀ ਸਾਰ ਕੋਈ ਨਹੀਂ ਲੈ ਰਿਹਾ। ਹੁਣ sukhbir badal ਔਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ ਵੱਡੇ ਪ੍ਰਕਾਸ਼ ਸਿੰਘ ਬਾਦਲ, ਤੇ ਫਿਰ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਨੇ ਫਖਰੇ ਕੌਮ ਵਾਪਸ ਲਿਆ, ਉਹਦੇ ਪਿੱਛੇ ਕੋਈ ਆਧਾਰ ਹੋਏਗਾ ਨਾ।
ਹੁਣ ਇਹ ਗੱਲਾਂ ਵੱਡੀਆਂ ਵੱਡੀਆਂ ਕਰਦੇ ਨੇ akali dal ਦੇ ਲੀਡਰ। sukhbir badal ਇਹ ਦੱਸੇ ਵੀ ਇਹਨਾਂ ਦੀ ਤਾਂ ਮੋਦੀ ਸਾਹਿਬ ਨਾਲ ਆੜੀ ਰਹੀ ਹੈ, ਵੱਡੇ ਬਾਦਲ ਸਾਹਿਬ ਦੀ ਤਾਂ ਮੋਦੀ ਸਾਹਿਬ ਨਾਲ ਪੂਰੀ ਆੜੀ ਰਹੀ ਹੈ, ਮੋਦੀ ਸਾਹਿਬ ਪੈਰੀ ਹੱਥ ਲਾਉਂਦੇ ਸੀ, ਰਾਜਨਾਥ singh ਨਾਲ ਦੋਸਤੀ ਰਹੀ ਹੈ, ਨਿਤਿਨ ਗਡਕਰੀ ਨਾਲ ਦੋਸਤੀ ਹੈ, ਇਹਨਾਂ ਦੀ ਤਾਂ ਨੌ ਮਾਸ ਦਾ ਰਿਸ਼ਤਾ ਰਿਹਾ। ਤੇ ਫਿਰ ਇਹ ਨੌ ਮਾਸ ਦਾ ਰਿਸ਼ਤਾ ਕਾਂਗਰਸ ਦੇ ਕੀਤੇ ਗਏ ਧੱਕੇ ਨੂੰ ਰੱਦ ਨਹੀਂ ਕਰਵਾ ਸਕਿਆ। ਸੋ ਜੇ sukhbir badal ਔਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਬਣ ਕੇ ਪ੍ਰਕਾਸ਼ ਸਿੰਘ ਬਾਦਲ punjab ਦੇ ਪਾਣੀਆਂ ਦਾ ਹੱਕ punjab ਨੂੰ ਨਹੀਂ ਦਵਾ ਸਕੇ, ਤੇ ਫਿਰ ਕਹਿੰਦੇ ਹੁੰਦੇ ਨੇ ਨਾ ਵੀ ਫਿਰ sukhbir badal ਤੋਂ ਉਮੀਦ ਕੀ ਕਰੀਏ। ਹੁਣ ਹੁਣ sukhbir badal ਦੇ ਦਾਅਵੇ ਹੈ।
ਅੱਛਾ ਡੱਲਾ ਸਾਹਿਬ, ਤੁਸੀਂ ਜ਼ਿਕਰ ਕੀਤਾ ਫਕਰੇ ਕੌਮ ਦਾ, ਇਹਦੇ ਨਾਲ ਹੀ ਆਪਾਂ ਜ਼ਿਕਰ ਕਰ ਲਈਏ giani harpreet singh ਹੋਣਾ ਦਾ। ਉਹਨਾਂ ਦੀ ਇੱਕ ਇੰਟਰਵਿਊ ਸੁਣੀ ਮੈਂ, ਉਹ ਕਹਿੰਦੇ ਵੀ ਮੈਂ ਤੇ ਪੇਸ਼ ਹੋਣ ਨੂੰ ਤਿਆਰ ਹਾਂ ਸ਼੍ਰੀ ਅਕਾਲ ਤਖਤ ਸਾਹਿਬ। ਅੱਛਾ ਡੱਲਾ ਸਾਹਿਬ, ਜੇ ਉਹ ਪੇਸ਼ ਹੋ ਜਾਂਦੇ ਆ, ਜੇ ਪ੍ਰੈਸ਼ਰ ਇਦਾਂ ਦਾ ਪੈ ਜਾਂਦਾ ਜਿੱਦਾਂ ਕਿਹਾ ਜਾਂਦਾ ਵੀ ਜਿਹੜੇ ਤਖਤ ਹੈ ਉਹ sukhbir badal ਹੋਣਾ ਦੇ ਗਰੁੱਪ ਦੇ ਮਰਜ਼ੀ ਦੇ ਨਾਲ ਹੀ ਚੱਲਦੇ ਆ, ਤੇ ਫਿਰ panthak ਸਿਆਸਤ ਦੇ ਵਿੱਚ ਕੀ ਸਥਿਤੀ ਬਣ ਜਾਊਗੀ ਜੇ ਤਲਬ ਕੀਤਾ ਜਾਂਦਾ?
ਨਹੀਂ, ਤੁਸੀਂ ਮੈਨੂੰ ਸਵਾਲ ਇਹ ਦੇਖੋ, ਪਹਿਲਾਂ ਤਾਂ ਸਵਾਲ ਇਹ ਮੀਡੀਆ 'ਚ ਬਹੁਤ ਸਵਾਲ ਚੱਲ ਰਿਹਾ ਕਿ giani harpreet singh ਨੂੰ ਸੱਦਿਆ ਜਾ ਸਕਦਾ ਹੈ। ਮੇਰਾ ਇਹ ਮੰਨਣਾ ਹੈ ਕਿ giani harpreet singh ਨੂੰ ਨਹੀਂ ਸੱਦਿਆ ਜਾ ਸਕਦਾ, ਨਾ ਹੀ ਉਹਨਾਂ ਨੂੰ ਸੱਦਿਆ ਜਾਏਗਾ। giani harpreet singh ਨੇ ਅੱਗੇ ਦੀ ਗੱਲ ਕਰਤੀ, ਕਹਿੰਦੇ ਅਗਰ ਮੈਨੂੰ ਸੱਦਣਗੇ ਤੇ ਮੈਂ ਪੇਸ਼ ਹੋਵਾਂਗਾ। ਸੰਦੀਪ ਜੀ, ਜਦੋਂ ਦੋ ਦਸੰਬਰ ਦਾ ਹੁਕਮਨਾਮਾ ਸਾਹਿਬ ਸੁਣਾਇਆ ਗਿਆ, ਜਦੋਂ sukhbir badal ਨੇ ਸਾਰੇ ਗੁਨਾਹ ਝੋਲੀ ਪਵਾਏ ਨੇ ਵੀ ਆਹ ਵੀ ਮੈਂ ਕੀਤਾ, ਮੈਂ ਮੰਨਦਾ, ਸਾਡੀ ਸਰਕਾਰ ਨੇ ਕੀਤਾ, ਮੰਨਦਾ, ਉਦੋਂ ਪੰਜ ਸਿੰਘ ਸਾਹਿਬਾਨਾਂ ਦਾ ਫੈਸਲਾ ਸੀ, ਕੱਲਾ giani harpreet singh ਦਾ ਫੈਸਲਾ ਨਹੀਂ ਸੀ। ਤੇ ਫਿਰ ਕੱਲੇ ਇੱਕ ਸਿੰਘ ਸਾਹਿਬਾਨਾਂ ਨੂੰ ਪੰਜਾਂ ਚੋਂ ਕਿਵੇਂ ਸੱਦਿਆ ਜਾ ਸਕਦਾ ਹੈ? ਫੈਸਲਾ, ਵੱਡਾ ਫੈਸਲਾ giani ਰਘਬੀਰ singh ਨੇ ਪੜ੍ਹਿਆ। ਇਹਦਾ ਮਤਲਬ ਹੈ ਕਿ giani harpreet singh ਕੱਲੇ ਸਾਜ਼ਿਸ਼ ਘਾੜੇ ਸੀ, ਉਹਨਾਂ ਨੇ ਬਾਕੀ ਚਾਰ ਸਿੰਘ ਸਾਹਿਬਾਨਾਂ ਨੂੰ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani ਰਘਬੀਰ singh ਨੂੰ ਜੋ ਜੋ ਕਿਹਾ ਉਹ giani ਰਘਬੀਰ singh ਕਰਦੇ ਚਲੇ ਗਏ। ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਅਸੀਂ ਉਹਨਾਂ ਦੀ ਪੋਜੀਸ਼ਨ ਔਰ ਹੈਸੀਅਤ ਤੇ ਸਵਾਲ ਖੜੇ ਕਰ ਰਹੇ ਹਾਂ ਵੀ ਇੱਕ ਜਥੇਦਾਰ ਸੀ ਜੀ ਤਖਤ ਸ੍ਰੀ ਦਮਦਮਾ ਸਾਹਿਬ ਦੇ giani harpreet singh ਜੀ, ਉਹਨਾਂ ਨੇ ਸਾਜ਼ਿਸ਼ ਰਚੀ ਤੇ ਫੈਸਲਾ ਪੰਜ ਸਿੰਘ ਸਾਹਿਬਾਨਾਂ ਦਾ ਸੀ। ਤੇ ਇਹਦਾ ਮਤਲਬ ਹੈ ਜਾਂ ਤਾਂ sukhbir badal ਇਹ ਕਹਿਣ ਦੀ ਹਿੰਮਤ ਕਰੇ ਕਿ ਪੰਜੇ ਸਿੰਘ ਸਾਹਿਬਾਨਾਂ ਨੇ ਸਾਜ਼ਿਸ਼ ਰਚੀ, ਤੇ ਫਿਰ ਸਿੱਖ ਕੌਮ ਜਵਾਬ ਦਊਗੀ ਵੀ ਕੀ ਸਾਡੇ ਤਖਤ ਸਾਹਿਬਾਨਾਂ ਦੇ ਪੰਜੇ ਸਿੰਘ ਸਾਹਿਬਾਨ ਕੀ ਉਹ ਇਕੱਠੇ ਹੋ ਕੇ ਸਾਜ਼ਿਸ਼ਾਂ ਰਚ ਸਕਦੇ ਆ?
ਇਹ ਕਿਤੇ ਨਾ ਕਿਤੇ ਜਿਹੜੀਆਂ ਸਾਡੇ ਤਖਤ ਸਾਹਿਬਾਨਾਂ ਦੀ ਮਾਨ ਮਰਿਆਦਾ, ਉਹਦੇ ਤੇ ਬਹੁਤ ਵੱਡਾ ਸਵਾਲ shiromani akali dal ਨੇ ਖੜਾ ਕਰ ਲਿਆ। ਉਹ shiromani akali dal ਜਿਨ੍ਹਾਂ ਕੋਲੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਵੀ ਹੈ। ਹੁਣ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਕਦੀ ਬਿਆਨ ਆਇਆ? ਹੁਣ ਇਹ ਦੋ ਦਸੰਬਰ ਦੇ ਹੁਕਮਨਾਮੇ ਲਈ ਇਹ ਕਹਿੰਦੇ ਨੇ ਜੀ ਸਾਜ਼ਿਸ਼ ਰਚੀ giani harpreet singh ਨੇ, ਤੇ ਫਿਰ ਕੀ giani kuldeep singh gadgaj ਕਹਿੰਦੇ ਇੱਕ ਸ਼ਿਕਾਇਤ ਆਈ ਹੈ ਕਿਸੇ ਦੀ, ਉਹਦੇ ਆਧਾਰ ਤੇ giani harpreet singh ਨੂੰ ਬੁਲਾ ਸਕਦੇ ਆ। ਸੰਦੀਪ ਜੀ, ਇੱਕ ਸਿੰਘ ਸਾਹਿਬਾਨ ਨੂੰ ਕਿਵੇਂ ਬੁਲਾਇਆ ਜਾ ਸਕਦਾ? ਅਗਰ ਇੱਕ ਸਿੰਘ ਸਾਹਿਬਾਨ ਨੇ ਸਾਜ਼ਿਸ਼ ਰਚੀ, ਇਹਦਾ ਮਤਲਬ ਹੈ ਬਾਕੀ ਚਾਰ ਸਿੰਘ ਨਾਲ ਰਲ ਗਏ ਜਿਹੜੇ ਰਲ ਨਹੀਂ ਸਕਦੇ। ਜੇ ਰਲ ਨਹੀਂ ਸਕਦੇ ਤੇ ਫਿਰ ਇੱਕ ਸਿੰਘ ਸਾਹਿਬਾਨ ਕਿਵੇਂ ਸਾਜ਼ਿਸ਼ ਰਚ ਦੂ? ਕਿਉਂਕਿ ਜਿਹੜਾ ਫੈਸਲਾ ਹੁੰਦਾ ਉਹ ਪੰਜ ਸਿੰਘ ਸਾਹਿਬਾਨਾਂ ਦਾ ਹੁੰਦਾ, ਉਹ ਕਿਸੇ ਇੱਕ ਸਿੰਘ ਦਾ ਫੈਸਲਾ ਨਹੀਂ ਹੁੰਦਾ। ਇਸ ਕਰਕੇ shiromani akali dal ਦੇ ਲੀਡਰ ਜਿਹੜਾ ਇਹ ਸਵਾਲ ਚੱਕ ਰਹੇ ਨੇ ਕਿ giani harpreet singh ਨੇ ਸਾਜ਼ਿਸ਼ ਰਚੀ, ਦੋ ਦਸੰਬਰ ਦਾ ਹੁਕਮਨਾਮਾ ਸਾਜ਼ਿਸ਼ ਦੇ ਤਹਿਤ ਸੀ, ਕੀ ਇਹ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜੇ ਸਿੰਘ ਸਾਹਿਬਾਨ ਸਾਜ਼ਿਸ਼ ਦਾ ਹਿੱਸਾ ਬਣ ਗਏ?
ਹੂੰ
ਦੇਖੋ, ਅਗਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਜ਼ਿਸ਼ਾਂ ਰਚੀਆਂ ਜਾਣ ਲੱਗ ਜਾਣ, ਉਹ ਤਾਂ ਸਾਜ਼ਿਸ਼ ਹੋ ਸਕਦੀ ਹੈ ਕਿ ਡੇਰਾ ਮੁਖੀ ਨੂੰ ਮਾਫੀ ਦੇਤੀ। ਹੁਣ ਉਹ ਤਾਂ ਫਿਰ ਕੌਮ ਦਾ ਦਬਾਅ ਪਿਆ ਤੇ ਉਹ ਵਾਪਸ ਹੋਇਆ ਨਾ ਫੈਸਲਾ, ਉਹ ਤਾਂ ਮੰਨਿਆ ਜਾ ਸਕਦਾ ਸੀ ਵੀ ਸਾਜ਼ਿਸ਼ ਹੈ, ਪਰ ਇਹ ਦੋ ਦਸੰਬਰ ਦਾ ਹੁਕਮਨਾਮਾ ਸਾਹਿਬ ਸਾਜ਼ਿਸ਼ ਦੇ ਤਹਿਤ ਆ ਗਿਆ। ਸੰਦੀਪ ਜੀ, ਇਹ ਗੱਲ ਮੰਨਣ ਯੋਗ ਹੀ ਨਹੀਂ। ਔਰ ਨਾ giani kuldeep singh gadgaj, giani kuldeep singh gadgaj ਉਹਨਾਂ ਕੋਲੇ ਤਾਂ ਖੁਦ ਪੂਰੇ ਪੰਥ ਦੀ, ਸਿੱਖ ਸੰਪਰਦਾਵਾਂ ਦੀ, ਸੰਤ ਸਮਾਜ ਦੀ, ਸਿੱਖ ਜਥੇਬੰਦੀਆਂ ਦੀ ਮਾਨਤਾ ਹੈ ਨਹੀਂ। ਉਹ ਪੰਜ ਸਿੰਘ ਸਾਹਿਬਾਨਾਂ ਨੂੰ ਸੱਦ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ?
ਇਹਨੂੰ ਡੱਲਾ ਸਾਹਿਬ ਏਦਾਂ ਕਿਹਾ ਜਾ ਸਕਦਾ ਵੀ ਟਿਟ ਫॉर ਟੈਟ, ਠੀਕ ਹੈ, ਤੁਸੀਂ ਸਾਨੂੰ ਤਨਖਾਹ ਲਵਾਈ, ਅਸੀਂ ਹੁਣ ਤੁਹਾਨੂੰ ਲਵਾਵਾਂਗੇ?
ਨਹੀਂ, ਫਿਰ ਤੁਸੀਂ ਇੱਕ ਸਿੰਘ ਸਾਹਿਬਾਨ ਨੂੰ ਕਿਵੇਂ ਸੱਦੋਗੇ ਜਦੋਂ ਫੈਸਲਾ ਇੱਕ ਸਿੰਘ ਸਾਹਿਬਾਨ ਦਾ ਹੈ ਹੀ ਨਹੀਂ? ਜਿਹੜਾ ਹੁਕਮਨਾਮਾ ਸਾਹਿਬ ਹੈ ਉਹਦੇ ਤੇ ਇਕੱਲੇ giani harpreet singh ਦੇ ਦਸਤਖਤ ਨਹੀਂ ਨੇ, ਉਹਦੇ ਤੇ ਪੰਜੇ ਸਿੰਘ ਸਾਹਿਬਾਨਾਂ ਦੇ ਦਸਤਖਤ ਨੇ। ਗੱਲ ਤਕਨੀਕੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦਾ ਸਵਾਲ ਹੈ। ਜਿਹੜੇ ਆ shiromani akali dal ਵਾਲੇ ਕਈ ਲੀਡਰ ਨੇ ਨਾ, ਜਿਹੜੇ ਆ ਖੁਰਚਣੇ ਫੇਰਨ ਦੀਆਂ ਧਮਕੀਆਂ ਦਿੰਦੇ ਨੇ, ਇਹਨਾਂ ਨੂੰ ਸ਼ਾਇਦ panthak ਭਾਵਨਾਵਾਂ ਦਾ ਅਹਿਸਾਸ ਨਹੀਂ ਹੈ। ਤੁਸੀਂ giani harpreet singh ਨੂੰ, ਜੇ giani harpreet singh ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦ ਵੀ ਲਿਆ ਤੇ ਪੰਥ ਨੇ ਖੜਾ ਹੋ ਜਾਣਾ, ਕੌਮ ਨੇ ਖੜੇ ਹੋ ਜਾਣਾ। ਮਾਫੀ ਐਵੇਂ ਨਹੀਂ ਸੀ ਡੇਰਾ ਬਾਬਾ ਡੇਰੇ ਵਾਲੇ ਜਾਂ ਮੁਖੀ ਵਾਲੇ ਮਾਮਲੇ 'ਚ ਐਵੇਂ ਨਹੀਂ ਸੀ ਮਾਫੀਆਂ ਮੰਗਵਾਈਆਂ ਗਈਆਂ।
ਕੌਮ ਦੀ, ਪੰਥ ਦੀ ਤਾਕਤ ਹੈ ਔਰ ਉਹ ਸਾਰੇ ਲੋਕ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਦਾ, ਉਹਨਾਂ ਦੇ ਹੁਕਮਨਾਮੇ ਦਾ ਅਹਿਸਾਸ ਹੈ, ਪਤਾ ਹੈ।
ਹੂੰ
ਇਸ ਕਰਕੇ ਇਹ ਗੱਲ ਸੰਭਵ ਹੀ ਨਹੀਂ ਕਿ giani harpreet singh ਨੂੰ ਉੱਥੇ ਸੱਦ ਲਿਆ ਜਾਵੇ। ਇਹ ਸਿਆਸਤ ਹੈ। ਸਾਡੀ ਜਿਹੜੀ ਅੱਜ ਦੀ ਸਿਆਸਤ ਹੈ, ਉਹ ਹੈ ਕਿਰਦਾਰ ਕੁਸ਼ੀ ਕਰਨ ਦੀ। ਇਸ ਸਿਆਸਤ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਵੱਡੇ ਤੋਂ ਵੱਡਾ ਇਲਜ਼ਾਮ ਲਾਉਂਦੇ ਨੇ। ਤੁਸੀਂ ਮੈਨੂੰ ਦੱਸੋ, ਇਹ ਤਾਂ ਕਹਿੰਦੇ ਸੀ ਅਸੀਂ ਇਹਨਾਂ ਨੇ ਪੁਨਰ ਸੁਰਜੀਤ akali dal ਵਾਲਿਆਂ ਦੇ ਖਿਲਾਫ ਅਸੀਂ ਅਦਾਲਤ 'ਚ ਜਾ ਰਹੇ ਹਾਂ, ਇਹ shiromani akali dal ਨਾਮ ਨਹੀਂ ਰੱਖ ਸਕਦੇ। ਉਹ ਸ਼ਰੇਆਮ ਕਹਿ ਰਹੇ ਨੇ ਕਿ ਅਸੀਂ shiromani akali dal ਹਾਂ। ਅੱਜ ਤੱਕ sukhbir badal ਉਹਨਾਂ ਦਾ ਧੜਾ ਅਦਾਲਤ 'ਚ ਨਹੀਂ ਗਿਆ ਕਿ ਉਹਨਾਂ ਨੇ shiromani akali dal ਦੀ ਭਰਤੀ ਕਿਵੇਂ ਕੀਤੀ। ਉਹਨਾਂ ਨੇ ਤਾਂ ਪਰਚੀਆਂ ਛਾਪ ਕੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਬਕਾਇਦਾ ਜ਼ਿਕਰ ਕਰਕੇ ਭਰਤੀਆਂ ਛਾਪੀਆਂ। ਚੈਲੰਜ ਕੀਤਾ ਕਿਸੇ ਨੇ ਅੱਜ ਤੱਕ? ਤੇ ਤੁਸੀਂ ਕਹਿ ਰਹੇ ਹੋ ਕਿ giani harpreet singh ਨੂੰ, giani harpreet singh ਨੇ ਵੱਡਾਪਣ ਦਿਖਾਤਾ ਕਿ ਜੇ ਮੈਨੂੰ ਸੱਦਣਗੇ ਮੈਂ ਚਲਿਆ ਜਾਊਂਗਾ, ਕਿਉਂਕਿ ਉਹ ਸਮਰਪਿਤ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ।
ਬਿਲਕੁਲ।
ਪਰ ਸੱਦਣ ਦੇ ਲਈ ਕੋਈ ਆਧਾਰ ਸੋਲਿਡ ਹੋਣਾ ਚਾਹੀਦਾ ਸੰਦੀਪ ਜੀ। ਜੇ ਕਦੀ ਕਦੀ ਇਤਿਹਾਸ 'ਚ ਤਾਂ ਹੋਇਆ ਨਹੀਂ ਵੀ ਕਿਸੇ ਜਥੇਦਾਰ ਨੇ ਸਾਰੇ ਸਿੰਘ ਸਾਹਿਬਾਨਾਂ ਨੂੰ ਸੱਦ ਲਿਆ ਹੋਵੇ, ਤੇ ਗਿਆਨੀ kuldeep ਸਿੰਘ gadgaj ਅਗਰ ਪੰਜੇ ਸਿੰਘ ਸਾਹਿਬਾਨਾਂ ਨੂੰ ਸੱਦਣ ਦੇ ਲਈ ਪੱਤਰ ਜਾਰੀ ਕਰਨਗੇ ਤੇ ਫੇਰ ਮੈਨੂੰ ਲੱਗਦਾ ਇਹ ਜੱਗੋ ਤੇਰਵਾਂ ਕੰਮ ਹੀ ਹੋਣਾ ਦੁਨੀਆ 'ਚ, ਤੇ ਫੇਰ ਫਿਰ ਤਾਂ ਕੌਮ ਹੀ ਫੈਸਲਾ ਕਰੂਗੀ।
ਜੀ। ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।